ਆਈ ਕੁਛ ਨਹੀਂ ਸੀ ਇਹਦੇ ਵਿੱਚ ਜਿਹੜੀ ਹੈਗੀ ਆ ਅੱਜ, ਬਲਕਿ ਡੋਲੋ ਸਭ ਤੋਂ ਜ਼ਿਆਦਾ ਸੇਫ ਮੈਡੀਸਿਨ ਹੈ ਕਿ ਬੁਖਾਰ ਹੋਣ ਤੇ ਐਸਪਰੀਨ ਦੀ ਗੋਲੀ ਨਹੀਂ ਖਾਣੀ, ਕਿਉਂਕਿ ਐਸਪਰੀਨ ਜਿਹੜੀ ਹੈਗੀ ਹੈ ਨਾ, ਉਹ ਤੁਹਾਡਾ ਖੂਨ ਜੰਮਣ ਨਹੀਂ ਦਿੰਦੀ ਤੇ ਖੂਨ ਜੰਮਣ ਦੇ ਵਿੱਚ ਜਿਹੜੇ ਪਲੇਟਲੈਟ ਨੇ, ਜਿਹੜੇ ਜਿਹਨੂੰ ਆਪਾਂ ਸੈੱਲ ਕਹਿ ਦਿੰਦੇ ਆ, ਇਹ ਹੈਲਪਫੁਲ ਹੁੰਦੇ ਆ ਤੇ ਇਹ ਤੇ ਘਟੇ ਹੁੰਦੇ ਆ ਪਹਿਲਾਂ।
ਹੂੰ
ਇੱਕ ਤਾਂ ਇਹ ਘਟੇ ਹੋਏ ਆ, ਇੱਕ ਤੁਸੀਂ ਜਿਹੜੀ ਅੱਗੇ ਚੀਜ਼ ਜੰਮਣ ਵਾਸਤੇ ਅ, ਜੰਮਣ ਨਹੀਂ ਦਿੰਦੀ, ਉਹ ਤੁਸੀਂ ਖਾ ਲਈ ਤਾਂ ਤੁਸੀਂ ਡਬਲ ਫਸ ਗਏ।
ਹੂੰ
ਇਸ ਕਰਕੇ ਜਦੋਂ Dengue ਦਾ ਬੁਖਾਰ ਹੁੰਦਾ, ਉਹਦੇ 'ਚ ਬਹੁਤ ਸਪੈਸੀਫਿਕਲੀ ਇਹ ਗੱਲ ਕਹੀ ਜਾਂਦੀ ਹੈ ਕਿ ਜੇ ਤੁਸੀਂ ਕੋਈ ਹੋਇਆ ਤੇ ਪੈਰਾਸੀਟਾਮੋਲ ਦੀ ਗੋਲੀ ਲੈਣੀ ਹੈ, ਕਿਉਂਕਿ ਕਰੋਸਿਨ ਜਾਂ ਲਈਏ ਜਾਂ ਡੋਲੋ ਕਹੀਏ, ਇਹ ਟ੍ਰੇਡ ਨੇਮ ਆ ਜਾਂਦੇ ਆ ਜਿਹੜੇ ਕਿ ਅ, ਆਪਾਂ ਨਾਰਮਲੀ ਕਹਿੰਦੇ ਹਾਂ ਕਿ ਉਸ ਨੂੰ ਅਵੋਇਡ ਕਰਨਾ ਹੁੰਦਾ ਹੈ ਟ੍ਰੇਡ ਨੇਮ ਨੂੰ। ਸੋ ਐਸਪਰੀਨ ਦੀ ਗੋਲੀ ਨਹੀਂ ਖਾਣੀ, ਇਹ ਇਹ ਬੜਾ ਸਪੈਸੀਫਿਕਲੀ ਲਿਖਿਆ ਜਾਂਦਾ ਹੈ। ਬਲਕਿ ਮੇਰੇ ਵੱਲੋਂ ਤਾਂ ਅ, ਬੜਾ ਇੰਟਰਸਟਿੰਗ ਆਰਟੀਕਲ ਹੈ ਇਹਦੇ ਤੇ ਇੱਕ ਲਿਖਿਆ ਹੋਇਆ ਕਿ drmultani ਦੀ Dengue ਨਾਲ ਮੁਲਾਕਾਤ ਹੈ। ਹਾਂ, ਉਹ ਉਸੇ ਸਟਾਰ 'ਚ ਲਿ- ਵਿੱਚ ਲਿਖਿਆ ਹੋਇਆ ਵੀ ਉਹ ਕਿਵੇਂ ਕਿਵੇਂ Dengue ਅੱਗੋਂ ਕੀ ਬੋਲਦਾ, ਮੈਂ ਕਿੱਥੇ ਰਹਿੰਦਾ, ਕੀ ਕਰਦਾ, ਕੀ ਹੈ। ਉਹ ਸੋਸ਼ਲ ਮੇਰੀ ਸੋਸ਼ਲ ਮੀਡੀਆ ਦੇ ਉੱਤੇ ਉਹ ਆਰਟੀਕਲ ਹੈਗਾ, ਕੋਈ ਬੰਦਾ ਵੀ ਪੜ੍ਹ ਸਕਦਾ ਮੇਰੀ ਫੇਸਬੁੱਕ ਦੇ ਉੱਤੇ।